ਰਿਸ਼ਵਤ ਲੈਣ ਦੇ ਗੰਭੀਰ ਦੋਸ਼ਾਂ 'ਚ ਘਿਰੇ ਫਾਜ਼ਿਲਕਾ ਦੇ ਐਸਐਸਪੀ, ਪੰਜਾਬ ਸਰਕਾਰ ਨੇ ਸਖਤ ਐਕਸ਼ਨ ਲੈਂਦਿਆਂ ਵਰਿੰਦਰ ਸਿੰਘ ਬਰਾੜ ਐਸਐਸਪੀ ਫਾਜ਼ਿਲਕਾ ਨੂੰ ਕੀਤਾ ਸਸਪੈਂਡ। ਹਾਂਜੀ, ਬਿਲਕੁਲ, ਭ੍ਰਿਸ਼ਟਾਚਾਰ ਮੁਕਤ ਸਮਾਜ ਦੇਣ ਲਈ ਔਰ ਪ੍ਰਸ਼ਾਸਨ ਦੇ ਲਈ ਪੰਜਾਬ ਸਰਕਾਰ ਐਕਸ਼ਨ ਮੋਡ 'ਚ ਆ, ਜਿਸ ਵੱਲੋਂ ਲਗਾਤਾਰ ਭ੍ਰਿਸ਼ਟ ਅਫਸਰਾਂ ਨੂੰ, ਨੇਤਾਵਾਂ ਨੂੰ ਸਖਤ ਸਜ਼ਾਵਾਂ ਦੇਣ ਲਈ ਅਤੇ ਦੂਜਿਆਂ ਨੂੰ ਸਬਕ ਦੇਣ ਲਈ ਰੰਗੇ ਹੱਥੀਂ ਫੜ ਕੇ ਕਾਂ ਮਾਰਨ ਵਾਂਗ ਟੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਬੀਤੇ ਦਿਨ ਫਾਜ਼ਿਲਕਾ ਪੁਲਿਸ ਸਾਈਬਰ ਸੈੱਲ ਦੇ ਐਸਐਚਓ ਸਮੇਤ ਚਾਰ ਮੁਲਾਜ਼ਮ ਵਿਜੀਲੈਂਸ ਨੇ ਰੰਗੇ ਹੱਥੀਂ ਕੀਤੇ ਸੀ ਕਾਬੂ। ਉਸੇ ਲੜੀ ਤਹਿਤ ਐਕਸ਼ਨ ਲੈਂਦਿਆਂ ਸਰਕਾਰ ਨੇ ਐਸਐਸਪੀ ਫਾਜ਼ਿਲਕਾ ਨੂੰ ਲਿਆ ਖੜਾ ਕੀਤਾ ਕਟਹਿਰੇ 'ਚ ਅਤੇ ਉਹਨਾਂ ਨੂੰ ਬਰਖਾਸਤ ਕਰਕੇ ਅਗਲੀ ਕਾਰਵਾਈ ਜਾਰੀ ਹੈ। ਦੇਖਣਾ ਹੁਣ ਇਹ ਹੈ ਕਿ ਸਰਕਾਰ ਦੇ ਇਸ ਸਖਤ ਰਵੱਈਏ ਦਾ ਕੌਣ-ਕੌਣ ਬਣਦਾ ਸ਼ਿਕਾਰ, ਕੌਣ-ਕੌਣ ਹੁੰਦਾ ਹੈ ਨਿਸ਼ਾਨੇ ਤੇ। ਸਰਕਾਰ ਦੀ ਇਸ ਕਾਰਵਾਈ ਨਾਲ ਲੋਕਾਂ ਨੂੰ ਇਨਸਾਫ ਦੀ ਆਸ ਬੱਝੀ ਹੈ, ਕਿਉਂਕਿ ਕਿਸੇ ਵੀ ਵਿਅਕਤੀ ਨੂੰ ਪੁਲਿਸ ਪੈਸੇ ਦੇ ਲਏ ਦੇਣ ਬਿਨਾਂ ਇਨਸਾਫ ਨਹੀਂ ਦਿੰਦੀ। ਹੁਣ ਲੱਗਦਾ ਹੈ ਕੁਝ ਸੁਧਾਰ ਹੋਵੇਗਾ।